ਦੇਖ ਤੋਂਦ ਕਰਕੇ ਹੋ ਗਏ ਆਪਾਂ ਸੱਦਾ ਪੱਤਰ ਜਨ ਇਕਤਾ ਪ੍ਰੋਸੈਸ ਨੂੰ ਹੋਰ ਅੱਗੇ ਤੋਰਨ ਵਾਸਤੇ ਉਹ ਚੱਲ ਰਹੇ ਮੋਰਚੇ ਦੇ ਵਿੱਚ ਦੋਨੇ ਮੋਰਚਾ ਚ ਹੋਰ ਨਾਲ ਇਕਤਾ ਦੇ ਪ੍ਰੋਸੈਸ ਨੂੰ ਹੋਰ ਅੱਗੇ ਗਰਾਉਂਡ ਵਰਕ ਤੇ ਆਪਾਂ ਸੱਦਾ ਪੱਤਰ ਦੇਣੇ ਚੱਲੇ ਹਾਂ ਦੱਲੇ ਵਾਲਾ ਸਾਹਿਬ ਦਾ ਪਤਾ ਲੈਣ ਵੀ ਚੱਲੇ ਆ ਇੱਕ ਦਰਾਨ ਜਦੋਂ ਅਸੀਂ ਮੋਰਚੇ ਦੇ ਵਿੱਚ ਦਾਖਲ ਹੋਣਾ ਹੈ ਕਾ ਤਾਂ ਕੋਈ ਵੀ ਸਾਥੀ ਉਧਰੋਂ ਦੇ ਕੋਈ ਕਿਸੇ ਕਿਸਮ ਦਾ ਕੋਈ ਆਮ ਬੰਦਾ ਜਾਂ ਖਾਸ ਬੰਦਾ ਤੁਹਾਨੂੰ ਜਾਨ ਨਾਲ ਤੁਸੀਂ ਆ ਕੇ ਛੋਟੀਆਂ ਅੱਖਾਂ ਖੁੱਲ ਗਈਆਂ ਤੁਸੀਂ ਗਦਾਰ ਹੋ ਤੁਸੀਂ ਮੋਰਚਾ ਵੇਚ ਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਤੁਹਾਨੂੰ ਕਹਿ ਦੇ ਐਥੋਂ ਤੱਕ ਵੀ ਮੈਂ ਤਾਂ ਕਹਿਣਾ ਵੀ ਕਿਸੇ ਨੂੰ ਗਾਲ ਵੀ ਕੱਢ ਦਿੰਦਾ ਤਾਂ ਤੁਹਾਨੂੰ ਗਾਲ ਵੀ ਚੱਲਣੀ ਚਾਹੀਦੀ ਅਜੇ ਤੁਹਾਡੇ ਆਖਵਾ ਤੁਹਾਡੇ ਮੂਰੇ ਆ ਜੇ ਸਾਡੇ 'ਤੇ ਕੋਈ ਵੀ ਕੋਈ ਨੌਕ ਕਾਵੇ ਵੀ ਸਾਨੂੰ ਕੋਈ ਧੱਕੇ ਮੁੱਕੇ ਨਹੀਂ ਕਰਦੇ ਅਸੀਂ ਚੱਲਾਗੇ ਭਰਾਓ ਸਾਡਾ ਸੋਡਾ ਰੋਲ ਇਹ ਹੋਣਾ ਚਾਹੀਦਾ ਕਿਉਂਕਿ ਤੁਸੀਂ ਨੌਜਵਾਨ ਹੋ ਕੇ ਤੁਸੇ ਤੁਹਾਨੂੰ ਜੋ ਮਰਜ਼ੀ ਕਹਿ ਦੇਣਾ ਤੁਸੀਂ ਐ ਦਿਖਾਉਣਾ ਤੁਸੀਂ ਯਾਰ ਅਸੀਂ ਤਾਂ ਇੱਕ ਤਾਂ ਬਸ ਕੇ ਆਇਆ ਬਾਈ ਬਸ ਕੋਈ ਪ੍ਰੈਸ ਵਾਲਾ ਤੁਹਾਨੂੰ ਪੁੱਛਦਾ ਤੁਸੀਂ ਕੋਈ ਇਹੋ ਜਿਹਾ ਜਵਾਬ ਨਹੀਂ ਦੇਣਾ ਜਿਹੜਾ ਆਪਣੇ ਸਾਰੇ ਮੋਰਚੇ ਨੂੰ ਖਤਾਈ ਪਾ ਦੇ ਆਪਾਂ ਜਿਹੜਾ ਲੀਕ ਕੇ ਆਇਆ ਉਹਦੇ ਤੇ ਪੂਲ ਚਾੜਨਾ ਸਾਡੀ ਅਸੀਂ ਸਮਝਦੇ ਆ ਵੀ ਸਾਡੇ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਹੁਣ ਸੋਢੀ ਬਣ ਗਈ ਕਿਉਂਕਿ ਅਸੀਂ ਜਿਹੜੇ ਕਿੱਡਰ ਨੂੰ ਨਾਲ ਲੈ ਕੇ ਆਇਆ ਸਿਆਣਾ ਹਿੱਸਾ ਹੈ ਸਾਡਾ ਵਲੰਟੀਅਰਿੰਗ ਦਾ ਤੇ ਇੱਥੇ ਵੀ ਜੇ ਤੁਹਾਨੂੰ ਆਪਦਾ ਕੋਈ ਸਾ ਮੋਦ ਰਿਹਾ ਜੀ ਤੁਸੀਂ ਰੋਕਣੇ ਉਹਨੂੰ ਵੀ ਕਾਕਾ ਨਜ਼ਰ ਕਰੀਦਾ ਨੂੰ ਜੀ ਇਹਦੀ ਬੇਨਤੀ ਹੈ ਤੁਹਾਨੂੰ ਸਾਰੇ ਸਾਡੇ ਆਸਲ ਟੀਮ ਨੇ ਵਿਚਾਰੀਏ ਗੱਲ ਬਾਕੀ ਸਾਰੇ ਸਿਆਣੇ ਆਪੂ ਨੇ ਬੈਠੇ ਨੇ ਸਾਡੇ ਅਸੀਂ ਸੋਤੋ ਹਿਆਸ ਕਰਾਂਗੇ ਆਪਾਂ ਦੋਨੇ ਮੋਰਚੇ ਪਹਿਲੇ ਮੋਰਚੇ ਜਾਵਾਂਗੇ ਇਥੋਂ ਜਿੱਥੇ ਪੱਤਰ ਦੇ ਕੇ ਆਪਾਂ ਬਾਤ ਕਰੂਗੇ ਸਬੂਬ ਮੋਰਚੇ ਜਿੱਥੇ ਪੱਤਰ ਦੇ ਕੇ ਆਪਾਂ ਇਹ ਅਸੀਂ ਤੁਹਾਡੇ ਕੋਲ ਉਹੀ ਆਸ ਕਰਾਂਗੇ ਜੀ ਸਾਡੀ ਐਸਐਫ ਨੇ ਕੀਤੇ ਨੇ ਫੈਸਲੇ ਨੂੰ ਪੂਰੇ ਰੂਪ ਤੇ ਲਾਗੂ ਕਰ ਇਕੱਠੇ ਆਪਣੇ ਜਾਣਾ ਛੇੜਣਾ ਨਹੀਂ ਤੁਸੀਂ ਮੂਰੇ ਆਪਣੀ ਲੀਡਰਸ਼ਿਪ ਹੋਊਗੀ ਸਾਰੀ ਮਾਰਗਤ ਤੁਸੀਂ ਪੁੱਛ ਲੈ। ਬਾਕੀ ਜੇ ਕਿਸੇ ਹੋਰ ਸਾਥੀ ਨੇ ਕੋਈ ਗੱਲ ਕਰਨੀ ਆ ਰਹੀ ਹੈ ਮਦਦ ਤੁਸੀਂ। ਸਹਿਨਸ਼ੀਲਤਾ ਦਾ ਇਮਤਿਹਾਨ ਹੈ। ਬਸ ਬਸ ਸਹਿਮਤ ਹਾਂ ਰਾਜੇਰ ਸਾਹਿਬ ਨਾਲ ਕਹਿੰਦੇ ਸਾਡੀ ਸਹਿਨਸ਼ੀਲਤਾ ਦਾ ਇਮਤਿਹਾਨ ਹੈ। ਬਾਕੀ ਭਰਾਓ ਮਿਲਿਆ ਜੇ ਕੋਈ ਪੁੱਛੂਗਾ ਤਾਂ ਤੁਹਾਡੇ ਕੋਲ ਇੱਕੋ ਹੀ ਗੱਲ ਹੈ ਵੀ ਸਾਡੇ ਆਪੂ ਮੋਗਾ ਮਹਾਪੰਚਾਇਤ ਦਾ ਮਤਾ ਇਕਤਾ ਮਤਾ ਦੇਣ ਆਏ ਨੇ। ਸਾਰੇ ਦਾ ਲੋਕ ਕਹਿਣਗੇ। ਬਾਕੀ ਤੁਸੀਂ ਬਾਕੀ। बाज़ी करोग <laughs>